ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਹੀ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ ਜੀ, ਦੋ ਸੂਏ ਸਵਾਏ ਆ, ਇੱਕ ਗੱਭਣ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
9464428248, 9464428248 ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਬਾਈ ਕਿੰਨਵਾਂ ਸੂਈ ਆ ਜੀ?
ਇਹ ਬਾਈ ਆਪਾਂ ਨੂੰ ਪਹਿਲਾਂ ਦੱਸਿਆ, ਪਰ ਆਪਾਂ ਦੂਜਾ ਸੂਆ ਹੀ ਮੰਨਿਆ ਇਹ।
ਠੀਕ ਆ ਜੀ, ਕਦੋਂ ਸੂਈ ਆ ਜੀ?
ਇਹ ਸੂਈ ਹੋਊਗੀ ਤਕਰੀਬਨ 10-12 ਦਿਨ ਦੀ। ਮਗਰ ਇਹਦੇ ਵੱਛੀ ਆ।
ਬੱਚਾ ਕੀ ਹੈ ਜੀ? ਮਗਰ ਵੱਛੀ ਬਹੁਤ ਸੋਹਣੀ ਹੈ ਜੀ, ਸਾਹੀਵਾਲ ਚ ਪੈ ਜਾਂਦੀ ਆ ਵੱਛੀ।
ਹਾਂਜੀ
ਤੇ ਹੁਣ ਜਿਹੜਾ ਬਈ ਨੈਟ ਦੁੱਧ ਕਿੰਨਾ ਤਿਆਰ ਆ?
ਬਾਈ, ਇਹਦਾ ਆਪਾਂ 15 ਕਿਲੋ ਦੋ ਵੇਲਿਆਂ ਦਾ ਦੁੱਧ ਚੋਇਆ।
ਠੀਕ ਆ ਜੀ।
ਇਸ ਟਾਈਮ ਮੰਨ ਲਓ ਵੀ ਆ ਕੇ ਪਸ਼ੂ ਹੁਣ ਲਾਈਆਂ ਹੀ ਆ ਹਜੇ ਆਪਾਂ ਕੋਈ ਘੰਟਾ ਕੁ ਪਹਿਲਾਂ ਇਹ ਲਿਆ ਕੇ, ਤੇ ਮੰਨ ਲਓ ਵੀ ਕੋਈ ਆ ਕੇ ਜੇ ਓਪਰਾ ਵੀ ਕਰਦਾ ਤਾਂ ਪਸ਼ੂ ਜੀ ਜੂ ਨਹੀਂ ਲਾਉਂਦਾਗਾ, ਤੇ 13 ਕਿਲੋ ਨੈਟ ਕੱਡੇ ਦੇ ਤੋਲਣ ਵਾਲਾ ਹੈਗਾ ਇਹਦੇ ਕੋਲ, ਜੋਕ ਕੇ ਦੇ ਦਾਂਗੇ ਆਪਾਂ, ਜਮਾ ਓਕੇ ਬਾਈ, ਕੋਈ ਭੂਰ ਛਿੱਟਾ ਨਹੀਂ।
ਹਾਂਜੀ, ਠੀਕ ਹੈ ਜੀ। ਠੀਕ ਹੈ, ਹਾਂਜੀ, 13 ਕਿਲੋ ਜੋਕ ਕੇ ਲੈ ਜੇ। ਥਣਾਂ ਦੀ ਓਕੇ ਆ ਜੀ, ਕੋਈ ਭੂਰ ਛਿੱਟਾ ਜੀ?
ਥਣਾਂ ਦੀ ਦੁੱਧ ਦੀ ਆਪਣੀ ਗਾਰੰਟੀ ਹੋਊਗੀ, ਠੀਕ ਆ।
ਠੀਕ ਹੈ ਜੀ।
ਆਪਣੇ ਘਰੋਂ ਕੋਈ ਚੋ ਕੇ ਭਾਵੇਂ ਚਾਰ ਡੰਗ ਚੋ ਕੇ ਲੈ ਕੇ ਜਾਵੇ, ਠੀਕ ਆ।
ਠੀਕ ਹੈ ਜੀ।
ਮੁੜ ਕੇ ਜਦੋਂ ਨਾ ਜ਼ਿੰਮੇਵਾਰੀਆਂ ਆਈਆਂ ਬਾਹਲੀਆਂ ਲੈ ਲਈਦੀਆਂ, ਫਿਰ ਮੁੜ ਕੇ ਅਗਲਾ ਮਾੜੀ ਮਾੜੀ ਗੱਲ ਤੇ ਹੀ ਫੋਨ ਲਾਉਂਦਾ ਰਹਿੰਦਾ।
ਹਾਂ,
ਇਸੇ ਕਰਕੇ ਹੁਣ ਟੈਨਸ਼ਨ ਖਤਮ ਹੀ ਕੀਤੀ ਆ, ਜਿਹਨੇ ਆਉਣਾ ਘਰੇ ਆ ਕੇ ਲੈ ਕੇ ਜਾਓ ਤੇ ਆਪਦੀ ਭਾਵੇਂ ਚਾਰ ਡੰਗ ਤਸੱਲੀ ਕਰਕੇ ਲੈ ਕੇ ਜਾਓ, ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ। ਠੀਕ, ਆਪਣੇ ਆਪਣੇ ਘਰ ਦੀ ਗਾਰੰਟੀ ਆ, ਘਰ ਦੀ।
ਮੰਨ ਲਓ ਭਾਵੇਂ ਜਿੱਥੋਂ ਮਰਜ਼ੀ ਦੂਰੋਂ ਬੰਦਾ ਆ ਜਾਏ, ਜਿੰਨਾ ਦੁੱਧ ਦੱਸਿਆ ਓਨਾ ਹੀ ਦੁੱਧ ਨਿਕਲੂਗਾ ਤੇ ਥਣ 'ਚ ਵੀ ਕੋਈ ਉਹੋ ਜਿਹੀ ਕੋਈ ਪ੍ਰੋਬਲਮ ਨਹੀਂ ਨਿਕਲੂਗੀ।
ਹਾਂ, ਜੇ ਹੋਈ ਤਾਂ ਦੱਸ ਕੇ ਦੇਵਾਂਗੇ।
ਹਾਂ, ਜੇ ਹੁਣ ਮੈਂ ਆਪਣੇ ਪਿਛਲੀ ਵੀਡੀਓ 'ਚ ਆਪਾਂ ਗਾਂ ਦੱਸੀ ਜਿਹਦਾ ਥਣ ਘੱਟ ਸੀਗਾ, ਉਹਦਾ ਬਕਾਇਦਾ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਸੀਗਾ।
ਹਾਂ, ਉਹ ਦੱਸ ਕੇ ਦਿੱਤੀ ਹੈ।
ਹਾਂ,
ਠੀਕ, ਤੋਰ ਕੇ ਦਿਖਾ ਦੇ ਬਾਈ। ਬਾਈ ਕਹਿੰਦਾ ਮਾਲਕਾਂ ਨੇ ਪਹਿਲਾਂ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਦੂਜਾ ਮੰਨ ਲਿਓ, ਆਪਾਂ ਦੂਜਾ ਮੰਨ ਕੇ ਲਈ ਆ। 10 ਦਿਨਾਂ ਦੀ ਸੂਈ, ਮਗਰ ਬੱਚਾ, ਵੱਛੀ ਆ, ਸਾਹੀਵਾਲ ਵੱਛੀ ਆ, ਆਪ ਕਰਮ ਵਾਲੀ ਕ੍ਰੋਸ 'ਚ ਪੈਂਦੀ ਆ। ਜਿਹੜਾ ਨੈਟ ਦੁੱਧ ਤਿਆਰ ਆ ਉਹ 15 ਕਿੱਲੋ ਆ। ਬਾਈ ਕਹਿੰਦਾ ਮੇਰੇ ਘਰੇ 2 ਟਾਈਮ ਚੋਲਿਓ, 4 ਚੋਲਿਓ ਤੇ ਚਾਹੇ 6 ਟਾਈਮ ਚੋਲਿਓ, ਮੇਰੇ ਘਰ ਦੀ ਫੁੱਲ ਜ਼ਿੰਮੇਵਾਰੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਅੱਗੇ ਅੱਗੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਸੋਹਣਾ ਫੈਕਟ ਆ ਥਣਾ ਜੀ। ਬੈਕ ਸਾਈਡ ਤੋਂ ਦਿਖਾ ਦਿੰਨੇ ਆ। ਮੁੱਲ ਬਈ ਇਹਦਾ?
ਇਹਦਾ ਲੈਣ ਦੇਣ ਹੀ ਆ ਬਸ 38,000 ਰੁਪਈਆ ਜੀ, ਬਸ ਮਾੜਾ ਮੋਟਾ ਕਰ ਦਾਂਗੇ ਇਹਦੇ ਚ ਲੈਸ।
ਠੀਕ ਹੈ ਜੀ, ਹੋ ਜੂ ਲੈਸ ਕਿ ਲੈਣ ਜਮਾ ਜਾਇਜ਼ ਮੁੱਲ ਆ, 38,000 ਰੁਪਈਆ, 15 ਕਿਲੋ ਦੁੱਧ ਤੇ ਮਗਰ ਵੱਛੀ। ਲੈਣ ਦੇਣੀ ਆ, ਮਾੜਾ ਮੋਟਾ ਛੋਟ ਛੱਪਾ ਹੋ ਜੂ। ਬਾਕੀ ਗਰਮੀਆਂ ਦਾ ਤੋਹਫਾ ਜੀ, ਗਰਮੀ ਕਰਮ ਵਾਲੀ ਘੱਟ ਮਨਾਊ। ਤੇ ਬਈ ਸੈਂਗਾ ਮਾਰਦੀ ਮੂਰਦੀ ਤਾਂ ਨਹੀਂ?
ਜਮਾਂ ਹੀ ਨਹੀਂ ਵੀਰੇ, ਨਿਆਣਾ ਪਾ ਕੇ ਘਰੋਂ ਚਵਾ ਕੇ ਦੇਵਾਂਗੇ।
ਠੀਕ ਹੈ ਜੀ। 2 ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਪੰਜਾਬ ਵਾਲੀ ਵੱਡੀ ਜਰਸੀ ਆ ਗਈ ਆ ਜੀ, ਇਹ ਦੂਜਾ ਸੂਆ ਸੂਈ ਹੋਈ ਆ।
ਸੂਆ ਕਿੰਨਵਾਂ ਜੀ, ਕਦੋਂ ਸੂਈ ਆ?
ਇਹ ਬਸ ਆ ਵੱਛੀ ਆ, ਕੋਈ ਹਫ਼ਤੇ ਦੀ ਇਹ ਸੂਈ ਆ, ਵੱਛੀ ਇਹਦੇ ਮਗਰ।
ਵੱਛੀ ਹੈ ਜੀ ਮਗਰ? ਮਗਰ ਵੱਛੀ ਹੈ, ਜਰਸੀ ਕਾਲੀ ਵੱਛੀ ਹੈ ਜੀ।
ਹਾਂਜੀ, ਤੇ ਥੋੜਾ ਜਿਹਾ ਮੰਨ ਲਾ ਵੀ ਸਫ਼ਰ ਚੋਂ ਆਏ ਕਰਕੇ ਤੇ ਹੰਬੇ ਜੇ ਪਏ ਆ ਪਸ਼ੂ, ਥੱਕ ਜੇ ਗਏ ਬੱਚੇ।
ਤੇ ਥੱਕ ਜੇ ਗਏ ਪਸ਼ੂ, ਥੱਕੇ ਹੋਏ ਆ। ਠੀਕ ਆ। ਤੇ ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਬਾਈ ਇਸ ਟਾਈਮ ਇਹਦਾ ਜਿਹੜਾ ਕੰਡੇ ਤੇ ਤੋਲ ਕੇ ਆਪਾਂ ਦੇਵਾਂਗੇ, 12 ਤੋਂ 13 ਦੇ ਵਿੱਚ ਤੋਲ ਕੇ ਦੇਵਾਂ, 12 ਕਿਲੋ ਨੈਟ ਰੱਖਣੇ ਯਾਰ।
ਠੀਕ ਆ ਜੀ, ਥਣਾਂ ਦੀ ਓਕੇ ਆ ਵੀ?
ਥਣਾਂ ਦੀ ਓਕੇ ਆ।
ਤੋਰ ਕੇ ਦਿਖਾ ਦੀ ਬਾਈ। ਸੂਆ ਦੂਜਾ ਸੂਈ ਆ, ਹਫ਼ਤੇ ਦੀ ਸੂਈ।
ਅਗਲਿਆਂ ਦੇ ਘਰੇ 15 ਕਿਲੋ ਦੁੱਧ ਖੁੱਲਾ ਸੀਗਾ ਇਹਦਾ।
ਠੀਕ ਆ, ਮਗਰ ਬੱਚਾ ਵੱਛੀ ਆ। ਬਾਈ ਕਹਿੰਦਾ ਮੈਂ ਤਾਂ 15 ਕਿਲੋ ਚੋ ਕੇ ਲਿਆਇਆ, ਕਿਉਂਕਿ ਸਫ਼ਰ ਤੋਂ ਆਏ ਆ, ਥੋੜੇ ਪਸ਼ੂ ਵੀ ਥੱਕੇ ਲੱਗਦੇ ਆ। ਥੋੜਾ ਘਣਾ ਕਿਲੋ 2 ਕਿਲੋ ਦਾ ਫਰਕ ਪਸ਼ੂ ਪਾ ਜਾਂਦਾ ਹੁੰਦਾ। ਬਾਕੀ ਫੋਟ ਨਹੀਂ, ਸ਼ਾਂਖ ਨਹੀਂ, ਚਾਰ ਹੀ ਥਣ ਆ। ਥਣਾਂ ਦਾ ਸਾਈਜ਼ ਵੀ ਸੋਹਣਾ, ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਸੋਹਣਾ ਗੁਲਾਬੀ ਹਵਾਨਾ, ਕੱਲਾ ਕੱਲਾ ਨਿਕੜਮਾ ਥਣ ਮੰਜੇ ਤੇ ਪਾਵਿਆਂ ਵਾਂਗੂ। ਬਾਕੀ ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਕੱਦ ਵੀ ਚੰਗਾ, ਵਜਨ ਵੀ ਚੰਗਾ। ਨੈਟ ਦੁੱਧ 12 ਕਿਲੋ ਤੋਂ 13 ਕਿਲੋ ਬਾਈ ਦੇ ਘਰੇ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਟਾਈਮ ਚੋ ਲਿਓ। ਇਹਦਾ ਮੁੱਲ ਬਾਈ?
ਦੁੱਧ ਮੈਂ ਤਾਂ 2 ਕਿਲੋ ਦੱਸਦਾ ਹੁੰਦਾ ਘੱਟ ਆ, ਕਿਉਂ ਮੁੜ ਕੇ ਅਗਲਾ ਕਹਿ ਦਿੰਦਾ ਯਾਰ ਬਾਈ ਤੂੰ ਤਾਂ 15 ਕਿਲੋ ਦੀ ਆਵਾਜ਼ ਦਿੱਤੀ ਸੀ ਤੇ 12 ਕਿਲੋ ਹੀ ਨਿਕਲਿਆ, ਜਾਂ ਤੂੰ 14 ਕਿਲੋ ਦੀ ਆਵਾਜ਼ ਦਿੱਤੀ ਸੀ ਤੇ ਕਿਉਂ ਹਰੇਕ ਨੂੰ ਹੀ ਪਤਾ ਬਾਈ ਜਿਹਦੇ ਘਰੇ ਪਸ਼ੂ ਰੱਖੇ ਆ, ਨਵੇਂ ਥਾਂ ਤੇ ਆ ਕੇ ਕੇਰਾਂ ਤਾਂ ਪਸ਼ੂ ਘਟਦਾ ਹੀ ਘਟਦਾ ਦੁੱਧ।
ਹਾਂਜੀ। ਠੀਕ ਹੈ ਜੀ। ਸਹੀ ਗੱਲ। ਘਟਦਾ ਹੀ ਘਟਦਾ, ਕਿਉਂਕਿ ਬਾਈ ਇੱਕ ਫੀਡ ਦਾ ਵੀ ਫਰਕ ਪੈ ਜਾਂਦਾ, ਰੱਖ ਰਖਾਓ ਦਾ ਫਰਕ ਪੈ ਜਾਂਦਾ।
ਫੀਡ ਦਾ ਫਰਕ ਪੈਣਾ, ਪੱਠਿਆਂ ਦਾ ਫਰਕ ਪੈਣਾ, ਪਾਣੀ ਦਾ ਫਰਕ ਪੈਣਾ, ਜਗ੍ਹਾ ਦਾ ਪੈਣਾ ਫਰਕ, ਹਰੇਕ ਚੀਜ਼ ਦਾ ਫਰਕ ਪੈਂਦਾ।
ਹਾਂ, ਸਹੀ ਗੱਲ ਆ ਜੀ। ਤੇ ਇਹਦਾ ਮੁੱਲ ਬਾਈ?
ਇਹਦਾ ਬਾਈ ਲੈਣ ਦੇਣ ਜਾਂ 47,000 ਰੁਪਈਆ ਜੀ।
ਹੋ ਜੂ ਲੈਸ ਜੀ?
ਕਰ ਦਾਂਗੇ ਲੈਸ।
ਇਹਦਾ ਲੈਣ ਦੇਣ 47,000 ਰੁਪਈਆ।
18-19 ਲੀਟਰ ਨੂੰ ਤਾਂ ਇਹਨੇ ਬਾਈ ਪਿਛਲੇ ਸੂਏ ਹੱਥ ਮਾਰਿਆ।
ਠੀਕ ਆ ਜੀ, ਇੱਕ ਈਅਰ ਪਲੱਸ ਦੀ ਉਮੀਦ ਆ।
ਹਾਂਜੀ, ਉਮੀਦ ਹੈ ਇਹਦੀ।
ਬਾਕੀ ਕਣ ਕੁਣ ਚੱਲਣਾ ਗਾ ਬਾਈ, ਤੇ ਦੁੱਧ ਤਾਂ ਕਰਮ ਵਾਲੀ ਪਲੱਸ ਘਰੇ ਆਊਗੀ।
ਹਾਂਜੀ ਹਾਂਜੀ।
ਜਾਇਜ਼ ਮੁੱਲ ਆ 47,000 ਚ ਮਾਣ ਤਾਣ ਹੋ ਜਾਊਗਾ, ਮਗਰ ਬੱਚਾ ਵੱਛੀ ਆ। 3 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹਦੇ ਬਾਈ ਆਪਣਾ ਦੂਜੇ ਸੂਏ ਵਾਸਤੇ ਸੂਣਾ।
ਠੀਕ ਹੈ ਜੀ।
ਪਹਿਲੇ ਸੂਏ ਤਾਂ 15 ਤੋਂ 16 ਲੀਟਰ ਆਪਾਂ ਨੂੰ ਘਰਦਿਆਂ ਨੇ ਉਹਨਾਂ ਨੇ ਦੁੱਧ ਦੱਸਿਆ। 10 ਤੋਂ 12 ਦਿਨ ਦੀ ਕੱਚੀ ਹੈ ਇਹ।
ਠੀਕ ਹੈ ਜੀ। 10 ਤੋਂ 12 ਦਿਨਾਂ ਦੀ ਪਈ ਹੈ।
12 ਦਿਨਾਂ ਦੀ ਕੱਚੀ ਹੈ।
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ ਆ ਇਹ।
ਤੋਰ ਕੇ ਦਿਖਾ ਦੀ ਬਾਈ।
ਇਹ ਤਾਂ ਗੂੰਦ ਹੀ ਆਉਂਦੀ ਹੈ ਥਣਾਂ ਚੋਂ ਇਹਦੇ।
ਠੀਕ ਹੈ ਜੀ। ਬਾਕੀ ਦੋ ਬਰੀਡਾਂ ਇਹ ਮਿਕਸ ਆ ਹਨਾ ਬਾਈ, ਸਾਹੀਵਾਲ ਤੇ ਜਰਸੀ ਦਾ ਕ੍ਰੋਸ ਜਾਂ ਕ੍ਰੋਸ ਪੈ ਜਾਂਦਾ ਗਾ, ਪਰ ਫਾਇਦਾ ਇਹ ਆ ਕੱਦ ਕਾਠ ਚੰਗਾ, ਵਜਨ ਵੀ ਚੰਗਾ, ਗਰਮੀ ਘੱਟ ਮਨਾਊਗੀ ਤੇ ਫੈਟ ਚੰਗੀ ਆਊ।
ਤੇ ਜਰਸੀ ਦਾ ਕ੍ਰਾਸ ਆ ਬਾਈ।
12 13 ਦਿਨਾਂ ਦੀ ਬਾਈ?
ਹਾਂਜੀ, 10 ਤੋਂ 12 ਦਿਨ ਦੀ ਕੱਚੀ ਆ ਜੀ।
12 13, 10 ਤੋਂ 12 ਦਿਨਾਂ ਦੀ ਕੱਚੀ ਆ ਜੀ। ਦੁੱਧ ਕਰਮ ਵਾਲੀ ਚੰਗਾ ਪਾਜੂ ਕਿਉਂਕਿ ਕੱਚੀ ਕੱਚੀ ਆ। ਹਵਾਨੇ ਦੇ ਜੱਜਮੈਂਟ ਉਹ ਹਿਸਾਬ ਨਾਲ ਲਾਇਓ, ਜੇ 12 ਦਿਨਾਂ ਤੱਕ 13 ਦਿਨਾਂ ਤੱਕ ਤਾਂ ਜਿਹੜੀ ਝੋਲ ਹਵਾਨੇ 'ਚ ਦੇਖ ਰਹੀ ਆ ਸਾਰੀ ਕੱਢ ਕੇ ਸੂਣਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਫੋਟ ਨੀ, ਸ਼ਾਂਖ ਨੀ, ਚਾਰ ਹੀ ਥਣ ਆ। ਬੈਕ ਸਾਈਡ ਤੋਂ ਹਵਾਨਾ ਤੁਹਾਨੂੰ ਦਿਖਾ ਦਿੰਨੇ, ਝੋਲ ਚੰਗੀ ਪਈ ਆ। ਹੱਥੀ ਚਵਾਈ ਵਾਲਾ ਥਣ ਆ ਜੀ, ਕੋਈ ਛੋਟਾ ਨੀਗਾ। ਬਾਕੀ ਰੰਗ ਰੂਪ ਦੀ ਚੰਗੀ ਆ।
ਹਾਂ ਤਾਂ 12 ਦਿਨਾਂ ਤੇ ਜਾ ਕੇ ਤਾਂ ਆ ਇੱਥੇ ਖੁੱਲਦੀ ਆ ਪੂਰੀ ਵਹਿੜ ਇਹ।
ਸਹੀ ਗੱਲ ਆ ਜੀ, ਪੂਰਾ ਸੋਹਣਾ ਹਵਾਨਾ ਤਿਆਰ ਕਰੂਗੀ।
ਹਾਂਜੀ, ਇਹਦਾ ਵੀ ਲੈਣ ਦੇਣ 37,000 ਰੁਪਈਆ ਜੀ।
ਇਹਦਾ ਮੁੱਲ ਬਾਈ? ਠੀਕ ਆ, ਹੋ ਜੂ ਲੈਸ ਜੀ?
ਬਾ ਕੋਈ ਜਾਇਜ਼ ਜਿਹਾ ਕਰ ਦਿਆਂਗੇ ਲੈਸ ਇਹਦੇ ਚੋਂ।
ਠੀਕ ਹੈ ਜੀ, ਮੁੱਲ 37,000 ਰੁਪਈਆ, ਜਮਾ ਜਾਇਜ਼ ਮੁੱਲ ਆ। ਅੱਜ ਕੱਚੀ ਕਰਕੇ ਤੁਹਾਨੂੰ ਇਹ ਰੇਟ 'ਚ ਮਿਲ ਰਹੀ, ਜਿੱਦੇ ਤਿਆਰ ਹੋ ਗਈ ਉਹਦੇ ਰੇਟ ਇਹ ਨਹੀਂ ਹੋਣਾਗਾ। ਬਾਕੀ ਐਨੀਮਲ ਸਾਰੇ ਹੀ ਚੰਗੇ ਆ, ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਤਸੱਲੀ ਤੁਸੀਂ ਕਰਨੀ ਆ। ਧੰਨਵਾਦ ਜੀ।